ਗੁਰ ਨਾਨਕ ਮੇਰੀ ਪੈਜ ਸਵਾਰੀ, ਗੁਰ ਨਾਨਕ ਮੇਰੀ ਪੈਜ ਸਵਾਰੀ।
ਬੋਲੇ ਸੋ ਨਿਹਾਲ।
ਤਾਪ ਪਾਪ ਸੰਤਾਪ ਬਿਨਾਸੇ।
ਬਠਿੰਡਾ ਦੇ ਗੁਰਦੁਆਰਾ ਸਾਹਿਬ ਹਾਜੀ ਰਤਨ ਵਿਖੇ ਬਾਬਾ ਚਰਨ ਸਿੰਘ ਕਾਰ ਸੇਵਾ ਦਿੱਲੀ ਵਾਲਿਆਂ ਨੇ ਕਮੇਟੀ ਦਫ਼ਤਰ ਬਣਾਉਣ ਦੀ ਕਾਰ ਸੇਵਾ ਸ਼ੁਰੂ ਕੀਤੀ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਟੇਕ ਸਿੰਘ ਧਨੌਲਾ ਵੱਲੋਂ ਟੱਕ ਲਾ ਕੇ ਕਾਰ ਸੇਵਾ ਆਰੰਭ ਕੀਤੀ ਗਈ ਤੇ ਇਸ ਮੌਕੇ ਵੱਡੀ ਗਿਣਤੀ 'ਚ ਧਾਰਮਿਕ ਸੰਸਥਾ ਤੇ ਸ਼ਹਿਰ ਵਾਸੀ ਪਹੁੰਚੇ ਹੋਏ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਾਜੀ ਰਤਨ ਗੁਰਦੁਆਰਾ ਸਾਹਿਬ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ, ਬਾਬਾ ਚਰਨ ਸਿੰਘ ਜੀ ਦਿੱਲੀ ਵਾਲੇ, ਜਿਨ੍ਹਾਂ ਨੇ ਲੈ ਕੇ ਸੰਗਰੂਰ ਤੋਂ ਲੈ ਕੇ ਕਿੰਨੇ ਗੁਰੂ ਘਰ ਇਤਿਹਾਸਕ ਟੋਟਲ ਦੀ ਸੇਵਾ ਮਹਾਂਪੁਰਸ਼ਾਂ ਨੇ ਕੀਤੀ। ਅੱਜ ਹਾਜੀ ਰਤਨ ਦਫ਼ਤਰ ਦਾ ਕਿਹੜਾ ਟੱਪਾ ਲੱਗਿਆ ਤੇ ਸੰਗਤਾਂ 'ਚ ਵੀ ਬੜਾ ਉਤਸ਼ਾਹ। ਤੇ ਦੂਜਾ ਭਾਈ ਮਹਾਂਪੁਰਸ਼ਾਂ ਨੂੰ ਮੈਂ ਇਹ ਵੀ ਬੇਨਤੀ ਕਰੂੰ ਵੀ ਕਿਹੜੀ ਇੱਥੇ ਹੋਰ ਇਮਾਰਤਾਂ ਬਣਨ ਵਾਲੀਆਂ, ਕੁਆਟਰ ਵੀ ਬਣਨ ਵਾਲੇ ਆ ਵਿਦਿਆਰਥੀਆਂ ਦੇ, ਦੂਜੇ ਮੁਲਾਜ਼ਮਾਂ ਦੇ, ਤੇ ਸਰਾਂ ਵੀ ਬਣਨ ਵਾਲੀ ਆ, ਤੇ ਮਹਾਂਪੁਰਸ਼ਾਂ ਦੀ ਸੇਵਾ ਵੀ ਬਹੁਤ ਵੱਡੀ ਆ। ਪੰਥ ਰਤਨ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ, ਉਹਨਾਂ ਦੀ ਕਿੱਥੇ ਵੀ ਕਾਰ ਸੇਵਾ ਚੱਲਦੀ ਆ, ਬਹੁਤ ਵਧੀਆ ਚੱਲਦੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੰਨੇ ਸਾਡੇ ਇੱਥੇ ਮੈਨੇਜਰ ਆਏ ਆ, ਮਹਾਂਪੁਰਸ਼ ਆਏ ਆ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਬੀਬੀਆਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਤੇ ਪ੍ਰੈਸ ਦਾ ਵੀ ਧੰਨਵਾਦ ਕਰਦਾ। ਤੇ ਭਾਈ ਸਹਿਯੋਗ ਦਿਓ ਕਿ ਹਾਜੀ ਰਤਨ ਮਹਾਰਾਜ ਦਾ ਬੜਾ ਬਖਸ਼ਿਆ ਹੋਇਆ ਇਹ ਤੁਹਾਡਾ ਕਿਹੜਾ ਸ਼ਹਿਰ ਬਠਿੰਡਾ, ਇਸ ਕਰਕੇ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦਾਂ ਦਾ ਗੁਰਦੁਆਰਾ ਜਿਹੜਾ ਜੀ, ਉੱਥੇ ਵੀ ਕਾਰ ਸੇਵਾ ਚੱਲ ਰਹੀ ਹੈ, ਉੱਥੇ ਵੀ ਬਹੁਤ ਵਧੀਆ ਬਿਲਡਿੰਗ ਬਣ ਰਹੀ ਹੈ।
ਦੇਖੋ ਕਿ ਮਹਾਂਪੁਰਸ਼ ਕਹਿੰਦੇ ਉੱਥੇ ਪ੍ਰਕਾਸ਼ ਹੋ ਜਾਣਾ, ਜੋੜੀਆਂ ਰਹਿੰਦੀਆਂ ਨਾ। ਮੈਂ ਪਹਿਲਾਂ ਬੇਨਤੀ ਪਹਿਲੇ ਹੀ ਕਰ ਲਈ ਵੀ ਬਾਬਾ ਹਰਬੰਸ ਸਿੰਘ ਦਿੱਲੀ ਵਾਲੇ ਉਹਨਾਂ ਟਾਈਮਾਂ 'ਚ, ਅੱਜ ਤੋਂ 50 ਸਾਲ ਪਹਿਲਾਂ ਅਸੀਂ ਕਿੱਥੇ ਵੀ ਲੈ ਕੇ ਆਏ ਉਹਨਾਂ ਮਹਾਂਪੁਰਸ਼ਾਂ ਨੂੰ, ਉੱਥੇ ਸਤੀਰ ਚੜ੍ਹੇ ਹੁੰਦੇ ਸੀ ਤੇ ਥੱਲੇ ਬਾਲੇ ਲੱਗੇ ਹੁੰਦੇ ਸੀ। ਤੇ ਕਦੋਂ ਅੰਮ੍ਰਿਤ ਵੇਲੇ ਸੀ ਲੈ ਕੇ ਆਉਂਦੇ ਤੇ ਉਹਨਾਂ ਨੂੰ ਨਾ ਸੰਗਤਾਂ ਨੂੰ ਇਹ ਅਚੰਭਾ ਹੁੰਦਾ ਵੀ ਇਹ ਆ ਕੇ ਕਾਰ ਸੇਵਾ ਬਣੂ ਕਿਵੇਂ, ਕਾਰ ਸੇਵਾ ਕਿਵੇਂ ਚੱਲੂਗੀ, ਅੱਜ ਤੋਂ 50-60 ਸਾਲ ਪਹਿਲਾਂ। ਤੇ ਉਹ ਤੋਂ ਬਾਅਦ ਐਂ ਪਤਾ ਲੱਗਦਾ ਹੁੰਦਾ ਵੀ 2-4 4 ਸਾਲ 'ਚ ਇਹਨਾਂ ਨੇ ਗੁਰੂ ਘਰ ਕਿੰਨੀ ਸੇਵਾ ਕੀਤੀ ਹੈ ਬਾਬਾ ਹਰਬੰਸ ਸਿੰਘ ਦਿੱਲੀ ਵਾਲਿਆਂ ਨੇ, ਬਾਬਾ ਚਰਨ ਸਿੰਘ ਜੀ ਬੈਠੇ ਨੇ, ਮਹਾਂਪੁਰਸ਼ਾਂ ਦਾ ਬਹੁਤ ਵੱਡੀ ਅਪਾਰ ਬਖਸ਼ਿਸ਼ ਕਿਰਪਾ। ਅਤੇ ਮੈਂ ਵੀ ਇਹੀ ਅਰਦਾਸ ਕਰਦਾ ਵੀ ਸੱਚੇ ਪਾਤਸ਼ਾਹ ਇਹਨਾਂ ਤੋਂ ਸੇਵਾ ਲੈਂਦੇ ਰਹਿਣ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਨੂੰ ਸੇਵਾ ਦਿੰਦੀ ਰਹੇ। ਅਤੇ ਸਮੁੱਚੀਆਂ ਸੰਗਤਾਂ ਦਾ ਵੀ ਮੈਂ ਧੰਨਵਾਦ ਕਰਦਾ। ਜਿੱਥੇ ਵੀ ਹੋਰ ਕੋਈ ਸੇਵਾ ਰਹਿੰਦੀ ਹੈ ਬਾਬਾ ਜੀ ਕਿਸੇ ਸਥਾਨ ਦੀ, ਕਿੱਥੇ ਗੁਰੂ ਮਹਾਰਾਜ ਦੇ ਚਰਨ ਪਏ ਨੇ, ਉੱਥੇ ਆਪ ਕਿਰਪਾ ਕਰਕੇ ਉਹ ਵੀ ਸੰਪੂਰਨ ਕਰਿਓ।
ਜਿਹੜਾ ਜੀ ਟੱਕ ਲਾਇਆ ਗਿਆ, ਉੱਥੇ ਕਿਹੜੀ ਕਿਹੜੀ ਬਿਲਡਿੰਗ ਬਣੀ ਹੈ ਜੀ?
ਉੱਥੇ ਦਫ਼ਤਰ ਬਣਨਾ, ਦੋ ਮੰਜ਼ਿਲਾ ਦਫ਼ਤਰ ਬਣਨਾ, ਅਤੇ ਇਸ ਕਰਕੇ ਉਹ ਦਫ਼ਤਰ ਦੀ ਕਿਹੜੀ ਆਪਾਂ ਬੈਠੇ ਹਾਂ, ਇਹ ਦਫ਼ਤਰ ਅੱਜ ਤੋਂ 50 60 ਸਾਲ 70 ਸਾਲ ਤੁਸੀਂ ਵੀ ਤੁਹਾਡੀ ਵੀ ਸਾਰੀ ਜ਼ਿੰਦਗੀ ਦੇਖ ਲਈ, ਆਹੀ ਕਮਰਾ ਹੁੰਦਾ ਸੀ ਦਫ਼ਤਰ ਦਾ, ਅਤੇ ਹੁਣ ਤੁਸੀਂ ਦੇਖੋ ਉਹਦਾ ਮੁਹਾਂਦਰਾ ਬਦਲ ਜਾਣਾ, ਦਫ਼ਤਰ ਬਹੁਤ ਵਧੀਆ ਬਣਨਾ ਗਾ।
ਦਫ਼ਤਰ ਬਣਨਾ ਦੋ ਮੰਜ਼ਿਲਾ ਜੀ।
ਹੁਣ ਗੁਰਦੁਆਰਾ ਸਾਹਿਬ ਦੀਆਂ ਬਹੁਤ ਬਿਲਡਿੰਗਾਂ ਬਣ ਵੀ ਜਾਂਦੀਆਂ ਜੀ, ਬਣ ਵੀ ਰਹੀਆਂ ਨੇ, ਬਣਦੀਆਂ ਵੀ ਰਹਿਣਗੀਆਂ, ਪਰ ਜਿਹੜੇ ਐਜੂਕੇਸ਼ਨ ਅਦਾਰੇ ਹੈਗੇ ਤੇ ਜਾਂ ਆਪਣੇ ਹਸਪਤਾਲ ਹੈ, ਉਹ ਕਮੇਟੀ ਵੱਲੋਂ ਉਹ ਬਹੁਤ ਘੱਟ ਬਣਾਏ ਜਾਂਦੇ।
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਦਿਆਲੇ ਵੀ ਚੱਲ ਰਹੇ ਆ ਅਤੇ ਕਾਲਜ ਵੀ ਚੱਲ ਰਹੇ ਆ, ਅਤੇ ਸਹਿਯੋਗ ਵੀ ਬੜਾ ਗਾ ਅਤੇ ਬੱਚੇ ਵੀ ਬੜੇ ਆ ਰਹੇ ਆ। ਕਿਹੜੇ ਸਾਡੇ ਬੱਚੇ ਮਤਲਬ ਕਾਲਜਾਂ 'ਚ ਜਾਂ ਵਿਦਿਆਲਿਆਂ 'ਚ ਪੜ੍ਹਦੇ ਆ, ਆਹ ਪੰਜ ਪਿਆਰੇ ਸਿੰਘ ਬੈਠੇ ਆ, ਆਹ ਕਿਹੜੇ ਖੜ੍ਹੇ, ਇਹ ਵੀ ਸਾਡੇ ਵਿਦਿਆਲਿਆਂ ਦੇ ਆ। ਇਸ ਕਰਕੇ ਸਾਡੇ ਵਿਦਿਆਲੇ ਵੀ ਬਹੁਤ ਚੱਲ ਰਹੇ ਆ। ਅਤੇ ਮੈਂ ਮਤਲਬ ਹੋਰ ਵੀ ਕਿੰਨੀਆਂ ਧਾਰਮਿਕ ਜਥੇਬੰਦੀਆਂ ਨੇ, ਉਹਨਾਂ ਨੂੰ ਸਾਰਿਆਂ ਨੂੰ ਅਪੀਲ ਕਰਨਾ ਚਾਹੂੰਗਾ ਵੀ ਕਿਹੜਾ ਆਪਣਾ ਧਰਮ ਦਾ ਪ੍ਰੋਗਰਾਮ ਆ, ਇਸ ਪਾਸੇ ਅੰਮ੍ਰਿਤ ਸੰਚਾਰ ਕਰਵਾਈਏ। ਹੁਣ ਦੇਖੋ ਕਿੰਨਾ ਅੰਮ੍ਰਿਤ ਸੰਚਾਰ ਹੋਇਆ, ਅੱਜ ਐਤਵਾਰ ਆ, ਅੱਜ ਦਮਦਮਾ ਸਾਹਿਬ ਅੰਮ੍ਰਿਤ ਸੰਚਾਰ ਦਾ ਬਾਟਾ ਤਿਆਰ ਹੋ ਰਿਹਾ ਹੈਗਾ। ਇਸ ਕਰਕੇ ਸਮੁੱਚੀਆਂ ਸੰਗਤਾਂ ਨੂੰ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨਾ ਚਾਹੀਦਾ ਵੱਧ ਤੋਂ ਵੱਧ।
ਜੇ ਦੇਖਿਆ ਜਾਵੇ ਤਾਂ ਇੱਥੇ ਵੀ ਜਿਹੜਾ ਇਹ ਗੁਰਦੁਆਰਾ ਸਾਹਿਬ ਹੈ, ਇੱਥੇ ਵੀ ਤਿੰਨ ਵਾਰੀ ਸਕੂਲ ਦਾ ਨੀਂਹ ਪੱਥਰ ਰੱਖਿਆ ਗਿਆ ਜੀ, ਤਕਰੀਬਨ 4-5 ਦਹਾਕੇ ਹੋ ਗਏ ਜੀ, ਪਰ ਅੱਜ ਤੱਕ ਉਹਦਾ ਨੀਂਹ ਪੱਥਰ ਨਹੀਂ ਰੱਖਿਆ।
ਕੋਈ ਨਹੀਂ, ਮਹਾਰਾਜ ਇਹਨੂੰ ਬੂਰ ਪਾਊਗਾ, ਕੋਈ ਗੱਲ ਨਹੀਂ, ਕਦੋਂ ਕਦੋਂ ਉਸ ਨੇ ਕਿਰਪਾ ਕਰ ਦੇਣੀ ਆ, ਉਹਦੇ ਹੋ ਜਾਣੀ ਆ। ਦੇਖੋ, ਆਹ ਕਿਹੜਾ ਆਪਾਂ ਦਫ਼ਤਰ ਸੋਚ ਨਹੀਂ ਰਹੇ ਸੀ, ਇਹ ਮੈਂ ਵੀ ਪਹਿਲਾਂ ਮੈਂ ਕਾਰਜਕਾਰੀ ਮੈਂਬਰ ਵੀ ਰਿਹਾ, ਅਸੀਂ ਵੀ ਉਦੋਂ ਯਤਨ ਕਰਦੇ ਰਹੇ ਵੀ ਇਹ ਦਫ਼ਤਰ ਬਣੇ, ਪਰ ਉਦੋਂ ਨਹੀਂ ਬਣਿਆ। ਇੱਥੇ ਇੱਧਰਲੇ ਪਾਸੇ ਦੋ ਕਮਰੇ ਹੁੰਦੇ ਰਹਿਣ ਵਾਲੇ, ਅਤੇ ਹੁਣ ਬਹੁਤ ਕੁਛ ਬਣ ਜਾਣਾ, ਇਹ ਕਾਲਜ ਵੀ ਸਾਰਾ ਕੁਛ ਬਣੂਗਾ।
ਜਿਹੜੇ ਮਾਂ ਪਿਓ ਕਹਿੰਦੇ ਸੀਗੇ ਵੀ ਸਾਡਾ ਬੱਚਾ ਜਿਹੜਾ ਜੰਮਿਆ ਗਿਆ ਇਸ ਸਕੂਲ 'ਚ ਲਾਵਾਂਗੇ, ਪਰ ਉਹ ਬੁੜੇ ਹੋ ਗਿਆ ਜੀ, ਉਹ ਸਕੂਲ ਨਹੀਂ ਬਣਿਆ।
ਨਾ ਹੁਣ ਬਣੂ, ਹੁਣ ਬਣ ਜਾਊਗਾ, ਬਣ ਜਾਊਗਾ, ਤੁਹਾਡਾ ਸਹਿਯੋਗ ਚਾਹੀਦਾ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.